ਇਹ ਸਰ ਕਾਲ ਇੱਕ ਸਾਡੇ ਕੋ ਰਜਨੀਸ਼ ਹੂਜਾ ਜੀ ਦੀ ਸਾਡੇ ਕੋ ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋ ਹਾਜ਼ਰ ਆਏ ਸੀਗੇ ਅਸੀਂ ਉਹਦੇ ਉੱਤੇ ਐਫ ਆਈ ਆਰ ਰਜਿਸਟਰ ਕਰ ਲਈ ਹੈ ਤੇ ਅਸੀਂ ਅਕੋ ਜਿਹੜੀ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ ਇਹ ਮਸਲਾ ਇਸ ਤਰ੍ਹਾਂ ਸੀਗਾ ਜੀ ਇਹਦੇ ਵਿੱਚ ਰਜਨੀਸ਼ ਹੂਜਾ ਜੀ ਨੂੰ ਵਟਸਐਪ ਰਾਹੀਂ ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਜਿਹੜਾ ਤੁਹਾਡਾ ਕੋਈ ਕੋਰੀਅਰ ਹੈ ਅਸੀਂ ਗਲੋਬਲ ਇੰਟਰਨੈਸ਼ਨਲ ਕੋਈ ਕੋਰੀਅਰ ਕੰਪਨੀ ਹੈ ਉੱਥੋਂ ਬੋਲਦੇ ਆ ਵੀ ਤੁਹਾਡਾ ਕੋਈ ਕੋਰੀਅਰ ਤੁਹਾਡੇ ਵੱਲੋਂ ਡਿਸਪੈਚ ਹੋਇਆ ਹੈ ਜੋ 16 ਪਾਸਪੋਰਟ ਹੈਗੇ ਆ ਤੇ 58 ਏਟੀਮ ਹੈਗੇ ਤੇ ਇਸ ਇਹ ਜਿਹੜਾ ਅਸੀਂ ਵਿਅਕਤੀ ਵਿਅਕਤੀ ਕੋਈ ਸੰਜੀਤ ਸਿੰਘ ਨਾਮ ਦਾ ਵਿਅਕਤੀ ਫੜਿਆ ਤੇ ਉਹ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਇਹ ਤੁਹਾਡੇ ਨਾਮ ਤੇ ਖਾਤਾ ਖਲਾ ਗਿਆ ਉਹਦੇ 38 ਕਰੋੜ ਰੁਪਏ ਜਿਹੜੇ ਆ ਫਰੋਤੀ ਦੇ ਤੁਹਾਡੇ ਨਾਮ ਦੇ ਖਾਤੇ ਵਿੱਚ ਪੁਆਏ ਆ ਤੇ ਉਹ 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 ਜਿਹੜੇ 38 ਕਰੋੜ ਰੁਪਏ ਤੁਹਾਡੇ ਖਾਤੇ 'ਚ ਪਾਇਆ ਤੇ ਤੁਹਾਡਾ ਉਹਨੇ ਤੁਹਾਡੇ ਖਿਲਾਫ ਜਿਹੜੀ ਇੱਕ ਬਿਆਨ ਦਰਜ ਕਰਾਇਆ ਸਾਡੇ ਕੋਲ ਉਹਦੇ 'ਚ ਤੁਹਾਡੇ ਅਰੇਸਟ ਵਾਰੰਟ ਜਿਹੜੇ ਉਹਨਾਂ ਨੇ ਦਿੱਲੀ ਪੁਲਿਸ ਦਾ ਇੱਕ ਅਫਸਰ ਬਣ ਕੇ ਅਰੇਸਟ ਵਾਰੰਟ ਉਹਨਾਂ ਨੂੰ WhatsApp ਰਾਹੀਂ ਭੇਜ ਦਿੱਤੇ ਜਿਹੜੇ ਕਿ ਇੱਕ ਫੇਕ ਅਰੇਸਟ ਵਾਰੰਟ ਭੇਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲ ਵੱਡੀ amount ਜਿਹੜੀ ਹੈ ਪਹਿਲਾਂ 86 ਲੱਖ ਤੇ 15 ਲੱਖ ਇੱਕ ਬੈਂਕ ਖਾਤੇ 'ਵੀ ਟ੍ਰਾਂਸਫਰ ਕਰਾ ਲਈ ਤੇ ਇਹਦੇ ਵਿੱਚ ਸਾਨੂੰ ਇਮੀਡੀਏਟ ਅਸੀਂ ਐਫ ਆਈ ਆਰ ਦਰਜ ਕਰਕੇ ਜਿਹੜੇ ਖਾਤੇ ਫ੍ਰੀਜ਼ ਕਰਾ ਦਿੱਤੇ ਐ ਫਰਦਰ ਅਸੀਂ ਜਿਹੜੇ ਉਹਨਾਂ ਦਾ ਲਿੰਕ ਸਟੈਬਲਿਸ਼ ਕਰਕੇ ਤੇ ਅੱਗੋਂ ਜਿਹੜੇ ਖਾਤਿਆਂ 'ਚ ਪੈਸੇ ਗਏ ਐ ਉਹਨਾਂ ਨੂੰ ਟ੍ਰੇਸ ਕਰਕੇ ਜਿਹੜੀ ਹੈ ਬੰਦੀ ਕਾਰਵਾਈ ਅਮਚਲੀਆ ਦੀ ਗ੍ਰਿਫਤਾਰੀ ਦੇ ਆਰਡਰਾਂ ਦੀ ਗੱਲ ਆ ਰਹੀ ਆ ਕੁਝ ਉਹਨਾਂ ਨੇ ਭੇਜੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਪੈਸੇ ਟ੍ਰਾਂਸਫਰ ਦੇਖੋ ਜੀ ਮੈਂ ਜਿੱਦਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਇਹ ਨਵਾਂ ਮਾਡਲ ਸਪ੍ਰਿੰਡ ਹੀ ਇੱਕ ਸਾਈਬਰ ਠੱਗਾ ਨੇ ਬਣਾਇਆ ਵੀ ਕਿਸੇ ਵੀ ਇੰਡਸਟਰੀਜ਼ ਨੂੰ ਜਾਂ ਕਿਸੇ ਵੀ ਕਾਰੋਬਾਰੀ ਨੂੰ ਇਦਾਂ ਟਾਰਗੇਟ ਕਰਕੇ ਕੋਈ ਉਹਨਾਂ ਨੂੰ ਡਰਾ ਧਮਕਾ ਕੇ ਜਾਂ ਉਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਕੋਈ ਅਰੈਸਟ ਦਾ ਜਾਂ ਕੋਈ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਪਵਾਲੇ ਜਾਂਦੇ ਆ ਤੇ ਮੇਰੀ ਤੁਹਾਡੇ ਰਾਹੀਂ ਇਹ ਅਪੀਲ ਹੈਗੀ ਆ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ WhatsApp ਦੇ ਉੱਤੇ ਮੈਸੇਜ ਆਂਦਾ ਜਾਂ ਪੁਲਿਸ ਅਫਸਰ ਬਣ ਕੇ ਕਾਲ ਕਰਦਾ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸਾਈਬਰ ਕ੍ਰਾਈਮ ਨੂੰ ਜ਼ਰੂਰ ਸੂਚਿਤ ਕਰੋ ਤਾਂ ਜੋ ਤੁਸੀਂ ਇਦਾਂ ਦੀ ਸਾਈਬਰ ਠੱਗੀ ਤੋਂ ਬਚ ਸਕੋ ਸਰ ਕਿਹੜੀ ਜਗ੍ਹਾ ਤੇ ਕਾਲ ਆਈ ਸੀ ਕੋਈ ਇਹ ਉਹਨਾਂ ਨੂੰ ਦਿੱਲੀ ਦਾ ਦੱਸਿਆ ਸੀ ਵੀ ਦਿੱਲੀ ਤੋਂ ਬੋਲ ਰਹੇ ਆ ਅਸੀਂ ਬਟ ਇਹ ਬਕ ਅਸੀਂ ਹੁਣ ਜਿਹੜੀ ਆ ਵਟਸਐਪ ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਆ ਐਫਰਟਸ ਕਰਕੇ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਨਹੀਂ 에어ਪੋਰਟ ਦਾ ਜ਼ਿਕਰ ਨਹੀਂ ਹੈਗਾ ਜੀ ਇਹਦੇ ਵਿੱਚ ਇਹ ਦੱਸਿਆ ਗਿਆ ਵੀ 에어ਪੋਰਟ ਤੋਂ ਜਿਹੜੇ ਪਾਰਸਲ ਜਿਹੜਾ ਮਿਲਿਆ ਪਾਰਸਲ ਦਾ ਦੱਸਿਆ ਗਿਆ ਵੀ 에어ਪੋਰਟ ਤੋਂ ਜਿਹੜਾ ਪਾਰਸਲ ਜਿਹੜਾ ਤੁਹਾਡਾ ਕੋਰੀਅਰ ਸੀਗਾ ਉਹ ਰਿਕਵਰ ਹੋਇਆ ਉਹਦੇ ਵਿੱਚ ਪਾਸਪੋਰਟ ਸੀਗਾ ਹੁਣ ਸਰ ਮਾਮਲਾ ਦਾ ਚੱਲਦਾ ਮਾਮਲਾ ਦਰਜ ਕਰ ਲਿਆ ਜੀ ਅੱਗੋਂ ਖਾਤਿਆ ਰਹੀਂ ਤੇ ਜਿਹੜੇ ਨੰਬਰਾਂ ਤੋਂ ਕਾਲ ਆ ਰਹੀਆਂ ਉਹਦੇ ਤੇ ਹੀ ਅਸੀਂ ਲਿੰਕ ਸਟੈਬਲਿਸ਼ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਜੀ ਇਹ ਸਰ ਕੱਲ ਇੱਕ ਸਾਡੇ ਕੋ ਰਜਨੀਸ਼ ਹੂਜਾ ਜੀ ਦੀ ਸਾਡੇ ਕੋ ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋ حاضر ਆਏ ਸੀਗੇ ਅਸੀਂ ਉਹਦੇ ਉੱਤੇ ਐਫ ਆਈ ਆਰ ਰਜਿਸਟਰ ਕਰ ਲਈ ਹੈ ਤੇ ਅਸੀਂ ਅੱਗੋਂ ਜਿਹੜੀ ਸਾਡੀ ਜਿਹੜੀ ਤਫ਼ਤੀਸ਼ ਚੱਲ ਰਹੀ ਹੈ ਇਹ ਮਸਲਾ ਇਸ ਤਰ੍ਹਾਂ ਸੀਗਾ ਜੀ ਇਹਦੇ ਵਿੱਚ ਰਜਨੀਸ਼ ਹੂਜਾ ਜੀ ਨੂੰ ਵਟਸਐਪ ਰਾਹੀਂ ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਇਹ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਜਿਹੜਾ ਤੁਹਾਡਾ ਕੋਈ ਕੋਰੀਅਰ ਹੈ ਅਸੀਂ ਗਲੋਬਲ ਇੰਟਰਨੈਸ਼ਨਲ ਕੋਈ ਕੋਰੀਅਰ ਕੰਪਨੀ ਹੈ ਉੱਥੋਂ ਬੋਲਦੇ ਆ ਵੀ ਤੁਹਾਡਾ ਕੋਈ ਕੋਰੀਅਰ ਤੁਹਾਡੇ ਵੱਲੋਂ ਡਿਸਪੈਚ ਹੋਇਆ ਹੈ ਜੋ 16 ਪਾਸਪੋਰਟ ਹੈਗੇ ਆ ਤੇ 58 ਏਟੀਮ ਹੈਗੇ ਤੇ ਇਸ ਇਹ ਜਿਹੜਾ ਅਸੀਂ ਵਿਅਕਤੀ ਵਿਅਕਤੀ ਕੋਈ ਸੰਜੀਤ ਸਿੰਘ ਨਾਮ ਦਾ ਵਿਅਕਤੀ ਫੜਿਆ ਤੇ ਉਹ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਇਹ ਤੁਹਾਡੇ ਨਾਮ ਤੇ ਖਾਤਾ ਖਲਾਗੇ 38 ਕਰੋੜ ਰੁਪਏ ਜਿਹੜੇ ਆ ਫਰੋਤੀ ਦੇ ਤੁਹਾਡੇ ਨਾਮ ਦੇ ਖਾਤੇ ਵਿੱਚ ਪੁਆਏ ਆ ਤੇ ਉਹ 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 ਜਿਹੜੇ 38 ਕਰੋੜ ਰੁਪਏ ਤੁਹਾਡੇ ਖਾਤੇ 'ਚ ਪਾਇਆ ਤੇ ਤੁਹਾਡਾ ਉਹਨੇ ਤੁਹਾਡੇ ਖਿਲਾਫ ਜਿਹੜੀ ਇੱਕ ਬਿਆਨ ਦਰਜ ਕਰਾਇਆ ਸਾਡੇ ਕੋਲ ਉਹਦੇ 'ਚ ਤੁਹਾਡੇ ਅਰੇਸਟ ਵਾਰੰਟ ਜਿਹੜੇ ਉਹਨਾਂ ਨੇ ਦਿੱਲੀ ਪੁਲਿਸ ਦਾ ਇੱਕ ਅਫਸਰ ਬਣ ਕੇ ਅਰੇਸਟ ਵਾਰੰਟ ਉਹਨਾਂ ਨੂੰ WhatsApp ਰਾਹੀਂ ਭੇਜ ਦਿੱਤੇ ਜਿਹੜੇ ਕਿ ਇੱਕ ਫੇਕ ਅਰੇਸਟ ਵਾਰੰਟ ਭੇਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋ ਵੱਡੀ ਅਮਾਉਂਟ ਜਿਹੜੀ ਹੈ ਪਹਿਲਾਂ 86 ਲੱਖ ਫਿਰ 15 ਲੱਖ ਇੱਕ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰਾ ਲਈ ਤੇ ਇਹਦੇ ਵਿੱਚ ਸਾਨੂੰ ਇਮੀਡੀਏਟ ਅਸੀਂ ਐਫ ਆਈ ਆਰ ਦਰਜ ਕਰਕੇ ਜਿਹੜੇ ਖਾਤੇ ਫ੍ਰੀਜ਼ ਕਰਾ ਦਿੱਤੇ ਐ ਫਰਦਰ ਅਸੀਂ ਜਿਹੜੇ ਉਹਨਾਂ ਦਾ ਲਿੰਕ ਸਟੈਬਲਿਸ਼ ਕਰਕੇ ਤੇ ਅਗੋਂ ਜਿਹੜੇ ਖਾਤਿਆਂ 'ਚ ਪੈਸੇ ਗਏ ਐ ਉਹਨਾਂ ਨੂੰ ਟ੍ਰੇਸ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਅਮਚਲੀ ਆ ਸਰ ਗ੍ਰਿਫਤਾਰੀ ਦੇ ਆਰਡਰਾਂ ਦੀ ਵੀ ਗੱਲ ਆ ਰਹੀ ਆ ਕੁਝ ਜੋ ਉਹਨਾਂ ਨੇ ਭੇਜੇਗੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਪੈਸੇ ਟ੍ਰਾਂਸਫਰ ਦੇ ਦੇਖੋ ਜੀ ਮੈਂ ਜਿੱਦਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਇਹ ਨਵਾਂ ਮਾਡਲ ਸਪ੍ਰਿੰਡ ਹੀ ਇੱਕ ਸਾਈਬਰ ਠੱਗਾ ਨੇ ਬਣਾਇਆ ਵੀ ਕਿਸੇ ਵੀ ਇੰਡਸਟਰੀਜ਼ ਨੂੰ ਜਾਂ ਕਿਸੇ ਵੀ ਕਾਰੋਬਾਰੀ ਨੂੰ ਇਦਾਂ ਟਾਰਗੇਟ ਕਰਕੇ ਕੋਈ ਉਹਨਾਂ ਨੂੰ ਧਰਾਤਮਕਾ ਕੇ ਜਾਂ ਉਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਕੋਈ ਅਰੈਸਟ ਦਾ ਜਾਂ ਕੋਈ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਪਵਾਲੇ ਜਾਂਦੇ ਆ ਤੇ ਮੇਰੀ ਤੁਹਾਡੇ ਰਹੀ ਇਹ ਅਪੀਲ ਹੈਗੀ ਆ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ WhatsApp ਦੇ ਉੱਤੇ ਮੈਸੇਜ ਆਂਦਾ ਜਾਂ ਪੁਲਿਸ ਅਫਸਰ ਬਣ ਕੇ ਕਾਲ ਕਰਦਾ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸਾਈਬਰ ਕ੍ਰਾਈਮ ਨੂੰ ਜ਼ਰੂਰ ਸੂਚਿਤ ਕਰੋ ਤਾਂ ਜੋ ਤੁਸੀਂ ਇਦਾਂ ਦੀ ਸਾਈਬਰ ਠੱਗੀ ਤੋਂ ਬਚ ਸਕੋ ਸਰ ਕਿਹੜੀ ਜਗ੍ਹਾ ਤੋਂ ਕਾਲ ਆਈ ਸੀ ਕੋਈ ਇਹ ਉਹਨਾਂ ਨੂੰ ਦਿੱਲੀ ਦਾ ਦੱਸਿਆ ਸੀ ਵੀ ਦਿੱਲੀ ਤੋਂ ਬੋਲ ਰਹੇ ਆ ਅਸੀਂ ਬਟ ਇਹ ਬਕ ਐਸੀ ਹੁਣ ਜਿਹੜੀ ਆ ਵਟਸਐਪ ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਆ ਐਫਰਟਸ ਕਰਕੇ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸਰ ਏਅਰਪੋਰਟ ਦਾ ਜ਼ਿਕਰ ਇਹ ਵਿਚਾਰ ਹੈ ਕਿ ਨੀ ਏਅਰਪੋਰਟ ਦਾ ਜ਼ਿਕਰ ਨਹੀਂ ਹੈਗਾ ਜੀ ਇਹਦੇ ਵਿੱਚ ਇਹ ਦੱਸਿਆ ਗਿਆ ਵੀ ਏਅਰਪੋਰਟ ਤੋਂ ਜਿਹੜੇ ਪਰਸਨ ਜਿਹੜਾ ਮਿਲਿਆ ਪਾਰਸਲ ਦਾ ਦੱਸਿਆ ਗਿਆ ਵੀ 에어ਪੋਰਟ ਤੋਂ ਜਿਹੜਾ ਪਾਰਸਲ ਜਿਹੜਾ ਤੁਹਾਡਾ ਕੋਰੀਅਰ ਸੀਗਾ ਉਹ ਰਿਕਵਰ ਹੋਇਆ ਉਹਦੇ ਵਿੱਚ ਪਾਸਪੋਰਟ ਸੀਗਾ ਹੁਣ ਸਰ ਮਾਮਲਾ ਦਾ ਚਾਲੂ ਮਾਮਲਾ ਦਾ ਚੱਲ ਰਿਹਾ ਜੀ ਅੱਗੋਂ ਖਾਤਿਆ ਨਹੀਂ ਤੇ ਜਿਹੜੇ ਨੰਬਰਾਂ ਤੋਂ ਕਾਲ ਆ ਰਹੀਆਂ ਉਹਦੇ ਤੇ ਹੀ ਅਸੀਂ ਲਿੰਕ ਐਸਟੈਬਲਿਸ਼ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਜੀ ਇਹ ਸਰ ਕੱਲ ਇੱਕ ਸਾਡੇ ਕੋ ਰਜਨੀਸ਼ ਹੁਜਾ ਜੀ ਨੇ ਸਾਡੇ ਕੋ ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋ ਹਾਜ਼ਰ ਆਏ ਸੀਗੇ ਅਸੀਂ ਉਹਦੇ ਤੇ ਐਫ ਆਈ ਆਰ ਰਜਿਸਟਰ ਕਰ ਲਈ ਹੈ ਤੇ ਅਸੀਂ ਅਗੋਂ ਜਿਹੜੀ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ ਇਹ ਮਸਲਾ ਇਸ ਤਰ੍ਹਾਂ ਸੀਗਾ ਜੀ ਇਹਦੇ ਵਿੱਚ ਰਜਨੀਸ਼ ਹੂਜਾ ਜੀ ਨੂੰ ਵਟਸਐਪ ਰਾਹੀਂ ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਜਿਹੜਾ ਤੁਹਾਡਾ ਕੋਈ ਕੋਰੀਅਰ ਹੈ ਅਸੀਂ ਗਲੋਬਲ ਇੰਟਰਨੈਸ਼ਨਲ ਕੋਈ ਕੋਰੀਅਰ ਕੰਪਨੀ ਹੈ ਉੱਥੋਂ ਬੋਲਦੇ ਆ ਵੀ ਤੁਹਾਡਾ ਕੋਈ ਕੋਰੀਅਰ ਤੁਹਾਡੇ ਵੱਲੋਂ ਡਿਸਪੈਚ ਹੋਇਆ ਹੈ ਜੋ 16 ਪਾਸਪੋਰਟ ਹੈਗੇ ਆ ਤੇ 58 ਏਟੀਮ ਹੈਗੇ ਆ ਤੇ ਇਸ ਇਹ ਜਿਹੜਾ ਅਸੀਂ ਵਿਅਕਤੀ ਵਿਅਕਤੀ ਕੋ ਸੰਜੀਤ ਸਿੰਘ ਨਾਮ ਦਾ ਵਿਅਕਤੀ ਫੜਿਆ ਤੇ ਉਹ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਇਹ ਤੁਹਾਡੇ ਨਾਮ ਤੇ ਖਾਤਾ ਖਲਾ ਗਿਆ ਉਹਦੇ 38 ਕਰੋੜ ਰੁਪਏ ਜਿਹੜੇ ਆ ਫਰੋਤੀ ਦੇ ਤੁਹਾਡੇ ਨਾਮ ਦੇ ਖਾਤੇ ਵਿੱਚ ਪੁਆਏ ਆ ਤੇ ਉਹ ਉਹ ਜਿਹੜੇ 38 ਕਰੋੜ ਰੁਪਏ ਤੁਹਾਡੇ ਖਾਤੇ 'ਚ ਪੁਆਏ ਤੇ ਤੁਹਾਡਾ ਉਹਨੇ ਤੁਹਾਡੇ ਖਿਲਾਫ ਜਿਹੜੀ ਇੱਕ ਬਿਆਨ ਦਰਜ ਕਰਾਇਆ ਸਾਡੇ ਕੋਲ ਉਹਦੇ 'ਚ ਤੁਹਾਡੇ ਅਰੈਸਟ ਵਾਰੰਟ ਜਿਹੜੇ ਉਹਨਾਂ ਨੇ ਦਿੱਲੀ ਪੁਲਿਸ ਦਾ ਇੱਕ ਅਫਸਰ ਬਣ ਕੇ ਅਰੈਸਟ ਵਾਰੰਟ ਉਹਨਾਂ ਨੂੰ WhatsApp ਰਾਹੀਂ ਭੇਜ ਦਿੱਤੇ ਜਿਹੜੇ ਕਿ ਇੱਕ ਫੇਕ ਅਰੇਸਟ੍ਰੈਂਟ ਭੇਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋ ਵੱਡੀ ਅਮਾਉਂਟ ਜਿਹੜੀ ਹੈ ਪਹਿਲਾਂ 86 ਲੱਖ ਤੇ 15 ਲੱਖ ਇੱਕ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰਾ ਲਈ ਤੇ ਇਹਦੇ ਵਿੱਚ ਸਾਨੂੰ ਇਮੀਡੀਏਟ ਅਸੀਂ ਐਫ ਆਈ ਆਰ ਦਰਜ ਕਰਕੇ ਜਿਹੜੇ ਖਾਤੇ ਫ੍ਰੀਜ਼ ਕਰਾ ਦਿੱਤੇ ਅ ਫਰਦਰ ਅਸੀਂ ਜਿਹੜੇ ਉਹਨਾਂ ਦਾ ਲਿੰਕ ਸਟੈਬਲਿਸ਼ ਕਰਕੇ ਤੇ ਅੱਗੋਂ ਜਿਹੜੇ ਖਾਤਿਆਂ 'ਚ ਪੈਸੇ ਗਏ ਆ ਉਹਨਾਂ ਨੂੰ ਟ੍ਰੇਸ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਅਮਲ ਚੱਲੀ ਜਾਂਦੀ ਹੈ ਸਰ ਹਿਰਕਾਰੀ ਦੇ ਆਰਡਰਾਂ ਦੀ ਵੀ ਗੱਲ ਆ ਰਹੀ ਹੈ ਉਹਨਾਂ ਦੇ ਜਿਹੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਪੈਸੇ ਕਢਵਾਏ ਦੇਖੋ ਜੀ ਮੈਂ ਜਿੱਦਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਇਹ ਨਵਾਂ ਮਾਡਲ ਸਪ੍ਰਿੰਟ ਹੀ ਇੱਕ ਸਾਈਬਰ ਠੱਗਾ ਨੇ ਬਣਾਇਆ ਵੀ ਕਿਸੇ ਵੀ ਇੰਡਸਟਰੀਜ਼ ਨੂੰ ਜਾਂ ਕਿਸੇ ਵੀ ਕਾਰੋਬਾਰੀ ਨੂੰ ਇਦਾਂ ਟਾਰਗੇਟ ਕਰਕੇ ਕੋਈ ਉਹਨਾਂ ਨੂੰ ਡਰਾ ਧਮਕਾ ਕੇ ਜਾਂ ਉਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਕੋਈ ਅਰੈਸਟ ਦਾ ਜਾਂ ਕੋਈ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਪਵਾਲੇ ਜਾਂਦੇ ਆ ਤੇ ਮੇਰੀ ਤੁਹਾਡੇ ਰਹੀਂ ਇਹ ਅਪੀਲ ਹੈਗੀ ਆ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ WhatsApp ਦੇ ਉੱਤੇ ਮੈਸੇਜ ਆਂਦਾ ਜਾਂ ਪੁਲਿਸ ਅਫਸਰ ਬਣ ਕੇ ਕਾਲ ਕਰਦਾ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸਾਈਬਰ ਕ੍ਰਾਈਮ ਨੂੰ ਜ਼ਰੂਰ ਸੂਚਿਤ ਕਰੋ ਤਾਂ ਜੋ ਤੁਸੀਂ ਇਦਾਂ ਦੀ ਸਾਈਬਰ ਠੱਗੀ ਤੋਂ ਬਚ ਸਕੋ ਸਰ ਕਿਹੜੀ ਜਗ੍ਹਾ ਤੋਂ ਕਾਲ ਆਈ ਸੀ ਕੋਈ ਇਹ ਉਹਨਾਂ ਨੂੰ ਦਿੱਲੀ ਦਾ ਦੱਸਿਆ ਸੀ ਵੀ ਦਿੱਲੀ ਤੋਂ ਬੋਲ ਰਹੇ ਆਸੀਂ ਬਟ ਇਹ ਵਕ ਐਸੀ ਹੁਣ ਜਿਹੜੀ ਆ WhatsApp ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਆ ਐਫਰਟਸ ਕਰਕੇ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਨਹੀਂ 에어ਪੋਰਟ ਦਾ ਜ਼ਿਕਰ ਨਹੀਂ ਹੈਗਾ ਜੀ ਇਹਦੇ ਵਿੱਚ ਇਹ ਦੱਸਿਆ ਗਿਆ ਵੀ 에어ਪੋਰਟ ਤੋਂ ਜਿਹੜਾ ਪਾਰਸਲ ਜਿਹੜਾ ਮਿਲਿਆ ਪਾਰਸਲ ਦਾ ਦੱਸਿਆ ਗਿਆ ਵੀ 에어ਪੋਰਟ ਤੋਂ ਜਿਹੜਾ ਪਾਰਸਲ ਜਿਹੜਾ ਤੁਹਾਡਾ ਕੋਰੀਅਰ ਸੀਗਾ ਉਹ ਰਿਕਵਰ ਹੋਇਆ ਉਹਦੇ ਵਿੱਚ ਪਾਸਪੋਰਟ ਸੀਗਾ ਹੁਣ ਸਰ ਮਾਮਲਾ ਦਰਜ ਕਰ ਮਾਮਲਾ ਦਰਜ ਕਰ ਲਿਆ ਜੀ ਅਗੋਂ ਖਾਤਿਆ ਰਹੀ ਤੇ ਜਿਹੜੇ ਨੰਬਰਾਂ ਤੋਂ ਕਾਲ ਆ ਰਹੀਆਂ ਉਹਦੇ ਤੇ ਹੀ ਅਸੀਂ ਲਿੰਕ ਸਟੈਬਲਿਸ਼ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਜੀ ਇਹ ਸਰ ਕੱਲ ਇੱਕ ਸਾਡੇ ਕੋ ਰਜਨੀਸ਼ ਹੂਜਾ ਜੀ ਦੀ ਸਾਡੇ ਕੋ ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋ حاضر ਆਏ ਸੀਗੇ ਅਸੀਂ ਉਹਦੇ ਤੇ ਐਫ ਆਈ ਆਰ ਰਜਿਸਟਰ ਕਰ ਲਈ ਹੈ ਤੇ ਅਸੀਂ ਅਗੋਂ ਜਿਹੜੀ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ ਇਹ ਮਸਲਾ ਇਸ ਤਰ੍ਹਾਂ ਸੀਗਾ ਜੀ ਇਹਦੇ ਵਿੱਚ ਰਜਨੀਸ਼ ਹੂਜਾ ਜੀ ਨੂੰ ਵਟਸਐਪ ਰਾਹੀਂ ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਇਹ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਜਿਹੜਾ ਤੁਹਾਡਾ ਕੋਈ ਕੋਰੀਅਰ ਹੈ ਅਸੀਂ ਗਲੋਬਲ ਇੰਟਰਨੈਸ਼ਨਲ ਕੋਈ ਕੋਰੀਅਰ ਕੰਪਨੀ ਹੈ ਉੱਥੋਂ ਬੋਲਦੇ ਆ ਵੀ ਤੁਹਾਡਾ ਕੋਈ ਕੋਰੀਅਰ ਤੁਹਾਡੇ ਵੱਲੋਂ ਡਿਸਪੈਚ ਹੋਇਆ ਹੈ ਜੋ 16 ਪਾਸਪੋਰਟ ਹੈਗੇ ਆ ਤੇ 58 ਏਟੀਮ ਹੈਗੇ ਤੇ ਇਸ ਇਹ ਜਿਹੜਾ ਅਸੀਂ ਵਿਅਕਤੀ ਵਿਅਕਤੀ ਕੋਈ ਸੰਜੀਤ ਸਿੰਘ ਨਾਮ ਦਾ ਵਿਅਕਤੀ ਫੜਿਆ ਤੇ ਉਹ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਇਹ ਤੁਹਾਡੇ ਨਾਮ ਤੇ ਖਾਤਾ ਖਲਾ ਕੇ 38 ਕਰੋੜ ਰੁਪਏ ਜਿਹੜੇ ਆ ਫਰੋਤੀ ਦੇ ਤੁਹਾਡੇ ਨਾਮ ਦੇ ਖਾਤੇ ਵਿੱਚ ਪੁਆਏ ਆ ਤੇ ਉਹ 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 ਜਿਹੜੇ 38 ਕਰੋੜ ਰੁਪਏ ਤੁਹਾਡੇ ਖਾਤੇ 'ਚ ਪਾਇਆ ਤੇ ਤੁਹਾਡਾ ਉਹਨੇ ਤੁਹਾਡੇ ਖਿਲਾਫ ਜਿਹੜੀ ਇੱਕ ਬਿਆਨ ਦਰਜ ਕਰਾਇਆ ਸਾਡੇ ਕੋਲ ਉਹਦੇ 'ਚ ਤੁਹਾਡੇ ਅਰੈਸਟ ਵਾਰੰਟ ਜਿਹੜੇ ਉਹਨਾਂ ਨੇ ਦਿੱਲੀ ਪੁਲਿਸ ਦਾ ਇੱਕ ਅਫਸਰ ਬਣ ਕੇ ਅਰੈਸਟ ਵਾਰੰਟ ਉਹਨਾਂ ਨੂੰ WhatsApp ਰਾਹੀਂ ਭੇਜ ਦਿੱਤੇ ਜਿਹੜੇ ਕਿ ਇੱਕ ਫੇਕ ਅਰੈਸਟ ਵਾਰੰਟ ਭੇਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲ ਵੱਡੀ ਅਮਾਉਂਟ ਜਿਹੜੀ ਹੈ ਪਹਿਲਾਂ 86 ਲੱਖ ਤੇ 15 ਲੱਖ ਇੱਕ ਬੈਂਕ ਖਾਤੇ 'ਵੀ ਟ੍ਰਾਂਸਫਰ ਕਰਾ ਲਈ ਤੇ ਇਹਦੇ ਵਿੱਚ ਸਾਨੂੰ ਇਮੀਡੀਏਟ ਅਸੀਂ ਐਫ ਆਈ ਆਰ ਦਰਜ ਕਰਕੇ ਜਿਹੜੇ ਖਾਤੇ ਫ੍ਰੀਜ਼ ਕਰਾ ਦਿੱਤੇ ਐ ਫਰਦਰ ਅਸੀਂ ਜਿਹੜੇ ਉਹਨਾਂ ਦਾ ਲਿੰਕ ਸਟੈਬਲਿਸ਼ ਕਰਕੇ ਤੇ ਅੱਗੋਂ ਜਿਹੜੇ ਖਾਤਿਆਂ 'ਚ ਪੈਸੇ ਗਏ ਐ ਉਹਨਾਂ ਨੂੰ ਟ੍ਰੇਸ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਅਮਲ ਚੱਲਦੀ ਆ। ਸਰ ਗ੍ਰਿਫਤਾਰੀ ਦੇ ਆਰਡਰਾਂ ਦੀ ਵੀ ਗੱਲ ਆ ਰਹੀ ਆ। ਕਿ ਉਹਨਾਂ ਨੇ ਭੇਜੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਪੈਸੇ ਟ੍ਰਾਂਸਫਰ ਦੇਖੋ ਜੀ ਮੈਂ ਜਿੱਦਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਇਹ ਨਵਾਂ ਮਾਡਲ ਸਪ੍ਰਿੰਟ ਹੀ ਇੱਕ ਸਾਈਬਰ ਠੱਗਾ ਨੇ ਪੜਾਇਆ ਵੀ ਕਿਸੇ ਵੀ ਇੰਡਸਟਰੀਜ਼ ਨੂੰ ਜਾਂ ਕਿਸੇ ਵੀ ਕਾਰੋਬਾਰੀ ਨੂੰ ਇਦਾਂ ਟਾਰਗੇਟ ਕਰਕੇ ਕੋਈ ਉਹਨਾਂ ਨੂੰ ਧਰਾਤਮਕਾ ਕੇ ਜਾਂ ਉਹਨਾਂ ਨੂੰ ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਅਰੈਸਟ ਦਾ ਜਾਂ ਕੋਈ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਪਵਾਲੇ ਜਾਂਦੇ ਆ ਤੇ ਮੇਰੀ ਤੁਹਾਡੇ ਰਹੀਂ ਇਹ ਅਪੀਲ ਹੈਗੀ ਆ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ ਵਟਸਐਪ ਦੇ ਉੱਤੇ ਮੈਸੇਜ ਆਂਦਾ ਜਾਂ ਪੁਲਿਸ ਅਫਸਰ ਬਣ ਕੇ ਕਾਲ ਕਰਦਾ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸਾਈਬਰ ਕ੍ਰਾਈਮ ਨੂੰ ਜ਼ਰੂਰ ਸੂਚਿਤ ਕਰੋ ਤਾਂ ਜੋ ਤੁਸੀਂ ਇਦਾਂ ਦੀ ਸਾਈਬਰ ਠੱਗੀ ਤੋਂ ਬਚ ਸਕੋ ਸਰ ਕਿਹੜੀ ਜਗ੍ਹਾ ਤੋਂ ਕਾਲ ਆਈ ਸੀ ਕੋਈ ਇਹ ਉਹਨਾਂ ਨੂੰ ਦਿੱਲੀ ਦਾ ਦੱਸਿਆ ਸੀ ਵੀ ਦਿੱਲੀ ਤੋਂ ਬੋਲ ਰਹੇ ਆ ਅਸੀਂ ਬਟ ਇਹ ਬਕ ਐਸੀ ਹੁਣ ਜਿਹੜੀ ਆ ਵਟਸਐਪ ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਆ ਐਫਰਟਸ ਕਰਕੇ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਨਹੀਂ 에어ਪੋਰਟ ਦਾ ਜ਼ਿਕਰ ਨਹੀਂ ਹੈਗਾ ਜੀ ਇਹਦੇ ਵਿੱਚ ਇਹ ਦੱਸਿਆ ਗਿਆ ਵੀ 에어ਪੋਰਟ ਤੋਂ ਜਿਹੜੇ ਪਾਰਸਲ ਜਿਹੜਾ ਮਿਲਿਆ ਪਾਰਸਲ ਦਾ ਦੱਸਿਆ ਗਿਆ ਵੀ 에어ਪੋਰਟ ਤੋਂ ਜਿਹੜਾ ਪਾਰਸਲ ਜਿਹੜਾ ਤੁਹਾਡਾ ਕੋਰੀਅਰ ਸੀਗਾ ਉਹ ਰਿਕਵਰ ਹੋਇਆ ਉਹਦੇ ਵਿੱਚ ਪਾਸਪੋਰਟ ਸੀਗਾ ਹੁਣ ਸਰ ਮਾਮਲਾ ਦਾ ਮਾਮਲਾ ਦਰਜ ਕਰ ਲਿਆ ਜੀ ਅੱਗੋਂ ਖਾਤਿਆ ਰਹੀਂ ਤੇ ਜਿਹੜੇ ਨੰਬਰਾਂ ਤੋਂ ਕਾਲ ਆ ਰਹੀਆਂ ਉਹਦੇ ਤੇ ਹੀ ਅਸੀਂ ਲਿੰਕ ਸਟੈਬਲਿਸ਼ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਜੀ ਇਹ ਸਰ ਕੱਲ ਇੱਕ ਸਾਡੇ ਕੋ ਰਜਨੀਸ਼ ਹੂਜਾ ਜੀ ਦੀ ਸਾਡੇ ਕੋ ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋ حاضر ਆਏ ਸੀਗੇ ਅਸੀਂ ਉਹਦੇ ਤੇ ਐਫ ਆਈ ਆਰ ਰਜਿਸਟਰ ਕਰ ਲਈ ਹੈ ਤੇ ਅਸੀਂ ਅੱਗੋਂ ਜਿਹੜੀ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ ਇਹ ਮਸਲਾ ਇਸ ਤਰ੍ਹਾਂ ਸੀਗਾ ਜੀ ਇਹਦੇ ਵਿੱਚ ਰਜਨੀਸ਼ ਹੂਜਾ ਜੀ ਨੂੰ ਵਟਸਐਪ ਰਾਹੀਂ ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਇਹ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਜਿਹੜਾ ਤੁਹਾਡਾ